ਨੇ ਦੱਸ ਦਈਏ ਕਿ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚੋਂ 2 ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਕਿਸੇ ਦਾ ਅੰਮ੍ਰਿਤਸਰ ਵਿੱਚ ਉਹਨਾਂ ਨੇ ਕਤਲ ਕੀਤਾ ਸੀ। ਰਾਜਦੀਪ ਕਤਲਕਾਂਡ, ਰਾਜਦੀਪ ਕਤਲਕਾਂਡ ਦੇ ਵਿੱਚ ਸ਼ਾਮਲ ਸਨ ਤੇ ਨਾਜਾਇਜ਼ ਹਥਿਆਰ ਬਰਾਮਦ ਹੋਏ ਨੇ। ਵਿਰੋਧੀ ਗੈਂਗ ਦੇ ਮੈਂਬਰਾਂ ਤੇ ਹਮਲਾ ਕਰਨ ਦੇ ਲਈ ਇਹ ਹਥਿਆਰ ਖਰੀਦੇ ਗਏ ਸੀ। DGP ਗੌਰਵ ਯਾਦਵ ਨੇ ਖੁਦ ਟਵੀਟ ਕਰਕੇ ਇਸ ਦੇ ਬਾਬਤ ਜਾਣਕਾਰੀ ਦਿੱਤੀ ਹੈ। ਤਾਂ ਵੱਡੀ ਖਬਰ ਹੈ, ਦੱਸ ਦਈਏ ਕਿ ਸੀਪੀ ਜਲੰਧਰ ਯਾਨੀ ਕਿ ਸਾਫ਼ ਤੌਰ ਤੇ ਸਪੈਸ਼ਲ ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। gangster jaggu bhagwanpuria gang ਦੇ ਇਹ 3 ਗੁਰਗੇ ਨੇ ਜਿਨ੍ਹਾਂ ਦੇ ਵੱਲੋਂ ਕਾਰਵਾਈ ਕੀਤੀ ਗਈ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਹੈ। Jalandhar Police ਦੇ ਵੱਲੋਂ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ। ਲਗਾਤਾਰ AGTF ਹੋਵੇ ਜਾਂ ਫਿਰ ਸਪੈਸ਼ਲ ਸੈੱਲ ਹੋਵੇ ਪੁਲਿਸ ਦਾ, ਅਜਿਹੇ gangster, ਅਜਿਹੇ ਗੁਰਗੇ ਜੋ ਕਿਸੇ ਵਾਰਦਾਤ ਦੀ ਫਿਰਾਕ 'ਚ ਹੁੰਦੇ ਨੇ, ਉਹਨਾਂ ਨੂੰ ਲਗਾਤਾਰ ਕਾਬੂ ਕੀਤਾ ਜਾ ਰਿਹਾ ਹੈ। ਅਸੀਂ ਵੇਖਿਆ ਪਿਛਲੇ ਸਮੇਂ ਦੇ ਵਿੱਚ ਕਈ ਐਨਕਾਊਂਟਰ ਦੀਆਂ ਖਬਰਾਂ ਵੀ ਆਈਆਂ ਨੇ ਔਰ ਇੱਥੇ ਇੱਕ ਅਹਿਮ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਰਾਜਦੀਪ ਕਤਲਕਾਂਡ ਦੇ ਵਿੱਚ ਇਹਨਾਂ ਦੇ ਵਿੱਚੋਂ 2 ਮੁਲਜ਼ਮ ਨੇ ਉਹ ਸ਼ਾਮਲ ਦੱਸੇ ਜਾ ਰਹੇ ਨੇ। 3 ਨਾਜਾਇਜ਼ ਹਥਿਆਰ ਬਰਾਮਦ ਹੋਏ ਨੇ। ਰਾਘਵ ਜੈਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਘਵ, ਤੁਹਾਡੇ ਕੋਲ ਕੀ ਕੁਝ ਹੋਰ ਜਾਣਕਾਰੀ?
ਫਿਲਹਾਲ ਜੇ ਪੁਲਿਸ ਨੇ ਜੋ ਜਾਣਕਾਰੀ ਦਿੱਤੀ ਕਿ jaggu bhagwanpuria ਗਿਰੋਹ ਦੇ ਸੀਗੇ ਤਿੰਨੋਂ ਖਤਰਨਾਕ ਬਦਮਾਸ਼, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਤੇ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਹੈ। ਇਸ ਤੋਂ ਇਲਾਵਾ ਪਤਾ ਲੱਗ ਰਿਹਾ ਹੈ ਕਿ ਇਹ ਆਪਣੇ ਪ੍ਰਤੀਦਵੰਦੀ ਗਿਰੋਹ ਦੇ ਜਿਹੜੇ ਕਿ ਸਦੱਸਿਆਂ ਨੂੰ ਖਤਮ ਕਰਨ ਦੀ ਫਿਰਾਕ ਵਿੱਚ ਸੀਗੇ, ਜਿਸ ਕਰਕੇ ਇਹਨਾਂ ਵੱਲੋਂ ਜਿਹੜੇ ਕੀ ਹੈ ਹਥਿਆਰ ਵੀ ਖਰੀਦੇ ਗਏ ਸੀਗੇ। ਤੇ ਇਹਨਾਂ ਵਿੱਚ ਜਿਹੜੇ ਦੋ ਹੈਗੇ ਆ, ਪਤਾ ਲੱਗ ਰਿਹਾ ਕਿ ਅੰਮ੍ਰਿਤਸਰ ਵਿੱਚ ਕੁਝ ਸਮੇਂ ਪਹਿਲਾਂ ਇੱਕ ਰਾਜਦੀਪ ਤੇ ਜਿਹੜੇ ਕਿ ਹੱਤਿਆ ਕੀਤੀ ਗਈ ਸੀ, ਉਹਦੇ ਵਿੱਚ ਵੀ ਜਿਹੜੇ ਕਿ ਲੋੜੀਂਦਾ ਸੀਗੇ ਤੇ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀਗੀ। ਤੇ ਖੁਦ ਪੁਲਿਸ ਕਮਿਸ਼ਨਰ ਜਲੰਧਰ ਸਵਪਨ ਸ਼ਰਮਾ ਜਿਹੜਾ ਕੀ ਹੈ ਉਹਨਾਂ ਦੇ ਰਡਾਰ ਦੇ ਉੱਤੇ ਸੀਗੇ ਤੇ ਇੰਟੈਲੀਜੈਂਸ ਤੋਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਤੇ ਉਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਜਿਹੜੇ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ। ਫਿਲਹਾਲ 1:30 ਵਜੇ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਸੀਪੀ ਵੱਲੋਂ ਤੇ ਉਸ ਤੋਂ ਬਾਅਦ ਸਾਰੀ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਇਹਨਾਂ ਤੱਕ ਪਹੁੰਚ ਕੀਤੀ ਹੈ ਤੇ ਕਿਹੜੇ ਲੋਕਾਂ, ਕਿਹੜੀ ਗੈਂਗ ਦੇ ਜਿਹੜੇ ਕਿ ਮਾਰਨਾ ਚਾਹੁੰਦੇ ਸੀ ਅੱਗੇ ਵਿਅਕਤੀ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਾਘਵ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ।